ਸਤਿ ਸ਼੍ਰੀ ਅਕਾਲ ਜੀ। ਮੈਂ barinderjeet Kaur, ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ। ਅਸੀਂ ਅੱਜ ਇੱਥੇ ਪੰਜਾਬ ਭਵਨ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਕਰਨ ਵਾਸਤੇ ਆਏ ਸੀਗੇ, ਕਿਉਂਕਿ 13 ਤਰੀਕ ਨੂੰ ਲੁਧਿਆਣੇ ਵਿਖੇ ਸਰਵ ਯੂਨੀਅਨ ਵੱਲੋਂ ਇੱਕ ਵਿਸ਼ਾਲ ਪੱਧਰ ਤੇ ਪ੍ਰੋਟੈਸਟ ਕੀਤਾ ਗਿਆ ਸੀ। ਉਸ ਦਾ ਕਾਰਨ ਵੀ ਇਹੀ ਸੀਗਾ ਕਿ 3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਬਾਰ-ਬਾਰ ਮੰਗਣ ਤੇ ਵੀ ਸਾਡੀ ਮੀਟਿੰਗ ਜਿਹੜੀ ਮੁੱਖ ਮੰਤਰੀ ਸਾਹਿਬ ਦੇ ਨਾਲ ਨਹੀਂ ਕਰਵਾਈ ਜਾ ਰਹੀ। ਅਸੀਂ ਬਾਰ-ਬਾਰ ਮੁੱਖ ਮੰਤਰੀ ਸਾਹਿਬ ਨੂੰ ਮੀਟਿੰਗ ਵਾਸਤੇ ਅਸੀਂ ਬਾਰ-ਬਾਰ ਬੇਨਤੀ ਕੀਤੀ ਕਿ ਸਾਡੇ ਨਾਲ ਟੇਬਲ ਟਾਕ ਜਿਹੜੀ ਆ ਕੀਤੀ ਜਾਵੇ, ਪਰ ਹਰ ਵਾਰ ਸਾਨੂੰ ਅਣਗੌਲਿਆ ਕੀਤਾ ਗਿਆ। ਸੋ 13 ਜੂਨ ਨੂੰ ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਵੱਲੋਂ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਜਿਹੜਾ ਲੁਧਿਆਣੇ ਵਿਖੇ, ਪੱਛਮੀ ਵਿਖੇ ਕੀਤਾ ਗਿਆ, ਜਿਸ ਵਿੱਚ ਐਮਐਲਏ ਗਿਆਸਪੁਰੀ ਜੀ ਪਹੁੰਚੇ ਤੇ ਉਹਨਾਂ ਨੇ ਆ ਕੇ ਸਾਨੂੰ ਭਰੋਸਾ ਦਵਾਇਆ ਕਿ ਤੁਹਾਡੀ ਮੀਟਿੰਗ ਜਿਹੜੀ ਆ ਉਹ 18 ਤਰੀਕ ਨੂੰ ਕੀਤੀ ਜਾਏਗੀ। ਇਸ ਤੋਂ ਪਹਿਲਾਂ ਸਾਨੂੰ ਮੀਟਿੰਗ ਜਿਹੜੀ ਆ ਉਸੇ ਧਰਨੇ ਦੇ ਵਿੱਚ ਹੀ 26 ਤਰੀਕ ਨੂੰ ਦਿੱਤੀ ਗਈ, ਪਰ ਅਸੀਂ ਉਸ ਚੀਜ਼ ਦਾ ਵਿਰੋਧ ਕੀਤਾ। ਇਹਦੇ ਕਾਰਨ ਸਾਨੂੰ ਦੁਬਾਰਾ ਐਸਡੀਐਮ ਮੈਡਮ ਜਿਹੜੇ ਇੱਕ ਪੱਤਰ ਲੈ ਕੇ ਆਏ, ਉਸ ਪੱਤਰ ਦੇ ਵਿੱਚ ਉਹਨਾਂ ਨੇ ਸਾਨੂੰ 18 ਤਰੀਕ ਦੀ ਮੀਟਿੰਗ ਦਿੱਤੀ। ਜਦ ਕਿ ਮੈਂ ਮੀਡੀਆ ਦੇ ਵਿੱਚ ਉੱਥੇ ਹੀ ਵਿਸ਼ਵਾਸ ਨਾਲ ਇਹ ਗੱਲ ਮੀਡੀਆ ਦੇ ਵਿੱਚ ਕਹਿ ਦਿੱਤੀ ਸੀ ਕਿ ਸਾਨੂੰ ਸਿਰਫ ਇੱਕ ਧਰਨਾ ਉਠਾਉਣ ਵਾਸਤੇ ਇੱਕ ਲੋਲੀਪੌਪ ਦਿੱਤਾ ਜਾ ਰਿਹਾ ਹੈ, ਇਹ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ, ਸਾਡੀ ਮੀਟਿੰਗ ਜਿਹੜੀ ਹੈ ਮੁੱਖ ਮੰਤਰੀ ਸਾਹਿਬ ਦੇ ਨਾਲ ਤੁਸੀਂ ਨਹੀਂ ਕਰਾਓਗੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਅਸੀਂ ਮੰਗ ਕਰ ਰਹੇ ਹਾਂ ਵੀ ਸਾਡੀ ਮੀਟਿੰਗ ਜਿਹੜੀ ਆ ਉਹ ਕਰਾਈ ਜਾਵੇ ਸਰਵ ਯੂਨੀਅਨ ਦੀ, ਤਾਂ ਕਿ ਸਾਡੇ ਜਿਹੜੇ ਭਖਦੇ ਮਸਲੇ ਨੇ ਉਹਨਾਂ ਉੱਤੇ ਗੱਲਬਾਤ ਕਰਕੇ ਅਸੀਂ ਉਹਦਾ ਕੋਈ ਹੱਲ ਕਰਵਾ ਸਕੀਏ। ਸੋ ਅੱਜ ਅਸੀਂ ਖੱਜਲ ਖਰਾਬ ਹੋਏ ਹਾਂ ਇੱਥੇ ਆ ਕੇ। ਇੱਥੇ ਆ ਕੇ ਸਾਨੂੰ ਪਤਾ ਚੱਲਿਆ ਕਿ ਜਦੋਂ ਅਸੀਂ ਅੰਦਰ ਪੰਜਾਬ ਭਵਨ ਤੇ ਜਾ ਕੇ ਪੁੱਛਿਆ ਕਿ ਸਾਡੀ ਮੀਟਿੰਗ ਅੱਜ, ਤਾਂ ਉਹਨਾਂ ਨੇ ਸਾਨੂੰ ਕਿਹਾ ਕਿ ਸਾਨੂੰ ਇਸ ਸੰਬੰਧੀ ਕੋਈ ਵੀ ਇਨਫੋਰਮੇਸ਼ਨ ਨਹੀਂ ਹੈ। ਜਦੋਂ ਮੈਂ ਗੱਲ ਮੇਰੀ ਡਾਇਰੈਕਟੋਰੇਟ ਤੋਂ ਮੈਨੂੰ ਫੋਨ ਆਇਆ, ਪੀਏ ਨਾਲ ਹੋਈ, ਉਹਨਾਂ ਦੇ ਮੈਡਮ ਦੇ ਜਿਹੜੇ ਪੀਏ ਨੇ ਵਿਜੇ ਜੀ, ਉਹਨਾਂ ਨਾਲ ਗੱਲ ਹੋਈ। ਉਹਨਾਂ ਨੇ ਕਿਹਾ ਜੀ ਅਜੇ ਅਸੀਂ ਮੀਟਿੰਗ ਦੇ ਵਿੱਚ ਹਾਂ ਇੱਥੇ ਪੰਜਾਬ ਭਵਨ ਦੇ ਵਿੱਚ ਹੀ, ਤੇ ਇਸ ਸੰਬੰਧੀ ਹਜੇ ਜਿਹੜੀ ਚਿੱਠੀ ਦੁਬਾਰਾ ਤੁਹਾਡੀ ਕਿਹੜੀ ਤਰੀਕ ਤੁਹਾਨੂੰ ਮਿਲੀ ਆ, ਇਸ ਸੰਬੰਧੀ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਸਾਨੂੰ ਜਿਹੜੀ ਇਹ ਸਰਕਾਰ ਨੇ ਦੁਬਾਰਾ ਸਾਡੇ ਨਾਲ ਧੋਖਾ ਕੀਤਾ ਹੈ, ਸਰਕਾਰ ਦੁਬਾਰਾ ਆਪਣੇ ਵਾਅਦਿਆਂ ਤੋਂ ਮੁੱਕਰੀ ਆ। ਸੋ ਅਸੀਂ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਤੁਸੀਂ ਆਪਣਾ ਜਿਸ ਤਰ੍ਹਾਂ ਵਾਅਦਾ ਕੀਤਾ ਹੈ ਉਹ ਤੇ ਪੂਰੇ ਉਤਰੋ, ਨਹੀਂ ਤੇ ਸਾਨੂੰ ਵਿਸ਼ਾਲ ਪੱਧਰ ਤੇ ਰੋਸ ਪ੍ਰਦਰਸ਼ਨ ਜਿਹੜਾ ਆ ਦੁਬਾਰਾ ਕਰਨਾ ਪਊਗਾ। ਧੰਨਵਾਦ।